ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਜਿਹੜੇ ਵੀਰ ਮੱਝ ਦਾ ਸ਼ੌਂਕ ਰੱਖਦੇ ਆ, ਬਹੁਤ ਜ਼ਿਆਦਾ ਚੰਗੀ ਮੱਝ ਆ ਜੀ। ਵਜਨ ਵਜੂਦ, ਹਾਈਟ, ਬਰੀਡ ਤੇ ਦੁੱਧ ਕਪੈਸਿਟੀ ਸਾਰਾ ਕੁਝ ਚੰਗਾ ਹੀ ਆ। ਫੁੱਲ ਡਿਟੇਲ ਬਾਈ ਤੋਂ ਲੈ ਕੇ ਦਿੰਨੇ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਈ ਨਾਮ ਜਗਮੀਤ ਸਿੰਘ, ਪਿੰਡ ਧਰਮਕੋਟ ਤੇ ਤਹਿਸੀਲ ਤੇ ਜ਼ਿਲ੍ਹਾ ਮੋਗਾ ਜੀ।
ਤਹਿਸੀਲ ਤੇ ਜ਼ਿਲ੍ਹਾ ਜੀ। ਠੀਕ ਹੈ ਵੀਰੇ, ਘਰ ਦੇ ਪਸ਼ੂ ਹੀ ਹੈ ਜੀ?
ਘਰ ਦੇ ਪਸ਼ੂ ਆ ਜੀ। ਹਾਂਜੀ।
ਠੀਕ ਹੈ। ਸੂਆ ਕਿੰਨਵਾਂ ਸੂੰਦੀ ਝੋਟੀ ਜੀ?
ਇਹ ਦੂਜੇ ਸੂਏ ਸੂਣਾ ਬਾਈ ਇਹਨੇ।
ਕਿੰਨਾ ਸਮਾਂ ਲਊਗੀ ਜੀ?
ਇਹ ਬਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਡੇਟ ਮੁਤਾਬਕ ਅੱਜ ਤਰੀਕ ਹੋ ਗਈ ਪੰਦਰਾਂ, ਠੀਕ, ਸੱਤ ਦਿਨ ਪਏ ਆ।
ਹਾਂਜੀ। ਪੰਦਰਾਂ, ਹਾਂਜੀ। ਹਾਂਜੀ।
ਪਿਛਲੇ ਸੂਏ ਕਿੰਨਾ ਦੁੱਧ ਚੋਇਆ ਵੀਰੇ ਆਪਣਾ?
ਤੇਰਾਂ ਲੀਟਰ ਵੀਰੇ।
ਚੋਇਆ ਵਾ।
ਹਾਂਜੀ।
ਸੀਮਨ ਕਿਹੜਾ ਲੱਗਿਆ ਵੀਰੇ ਇਹਦੇ?
ਇਹਦੇ ਲੱਗਾ ਬਈ ਖਾਨ ਦਾ ਜੀ।
ਠੀਕ ਆ। ਆਪ ਕਿਹੜੇ ਦੀ ਹੈ?
ਅਰਜਨ ਬੁੱਲ ਦੀ ਹੈ ਜੀ।
ਅਰਜਨ ਕੁੰਗੜ ਦੇ। ਠੀਕ ਆ।
ਹਾਂਜੀ।
ਤੇ ਥਣਾਂ ਦੀ ਭਰ ਪਿੱਛੇ ਦੀ ਗਾਰੰਟੀ ਆ?
ਬਾਈ ਫੁੱਲ ਓਕੇ ਆ, ਕੋਈ ਇਹਨੂੰ ਭਾਰ ਨਹੀਂ, ਕੋਈ ਕੁਛ ਨਹੀਂ। ਤੁਸੀਂ ਤਾਂ ਬੈਠੀ ਵੇਖੀ ਹੁਣ ਪਹਿਲਾਂ।
ਸਹੀ ਗੱਲ ਹੈ ਜੀ।
ਹਾਂਜੀ।
ਚਲੋ ਉਹ ਆਪਣਾ ਫਰਜ਼ ਹੁੰਦਾ ਪੁੱਛਣ ਦਾ, ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਗੋਲ ਪਿੱਠ ਪੂੜਾ ਜੀ, ਵਜਨ ਵਜੂਦ ਪੂਰਾ ਚੰਗਾ ਤੇ ਜਿੰਨੀ ਚੰਗੀ ਆਪ ਆ ਤੇ ਉਸ ਤੋਂ ਚੰਗੀ ਤਿਆਰੀ ਹੈ ਜੀ।
ਆ ਮੂਹਰੇ ਅੱਗੇ ਹੋਈ ਵੀਰੇ।
ਬਾਈ ਦੱਸਦਾ ਕਿ ਤੇਰਾਂ ਕਿਲੋ ਆਪਾਂ ਪਹਿਲੇ ਸੂਏ ਦਾ ਚੋਇਆ ਵਾ ਜੀ। ਕੋਈ ਸ਼ੱਕ ਵਾਲੀ ਗੱਲ ਨਹੀਂ, ਦਿੱਤਾ ਹੋਊਗਾ, ਕਿਉਂਕਿ ਜਿੰਨੀ ਚੰਗੀ ਮੱਝ ਹੈ ਵੀਰੇ ਦੇਣ ਦਾ ਹੱਕ ਵੀ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਗੋਲ ਪਿੱਠ ਪੂੜਾ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ।
ਆ ਜਾ।
ਲਗਭਗ ਢਾਈ, ਹੌਲੀ ਤੁਰਿਓ ਜੀ, ਢਾਈ ਤਿੰਨ ਫੁੱਟ ਵਾਂਗੂ ਚੌੜਾ ਹੋਊਗਾ ਜੀ ਪਿੱਠ ਪੂੜਾ ਤੇ ਹਵਾਨਾ ਗਿੱਠ ਡੇਢ ਗਿੱਠ ਵਾਂਗੂ ਸਟਾਰਟ ਹੋ ਜਾਂਦਾ ਜੀ। ਬਾਕੀ ਕੁੰਡਾ ਸਿੰਗ ਆ ਜੀ, ਵੇਲ ਚੈੱਕ ਕਰ ਸਕਦੇ ਹੋ, ਵੇਲ ਵੀ ਬਹੁਤ ਆ। ਖੁਦ ਅਰਜਨ ਕੁੰਗੜ ਦੀ ਆ ਤੇ ਅੱਗੇ ਖਾਨ ਬੁੱਲ ਤੋਂ ਬਾਈ ਦੱਸਦਾ ਕਿ ਗੱਭਣ ਆ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਸਕਦੇ ਆ ਜੀ।
ਆ ਜਾ ਪਰ।
ਬਾਕੀ ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਆਪਾਂ ਤੁਹਾਨੂੰ ਚੈੱਕ ਵੀ ਕਰਾ ਦਾਂਗੇ ਜੀ। ਲਓ ਕਰ ਲਓ ਜੀ ਚੈੱਕ, ਐਨ ਟੌਪ ਦਾ ਥਣ ਲੱਗਿਆ ਵਾ ਪੂਰਾ। ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਰਹੂਗੀ, ਬੇਫਿਕਰ ਹੋ ਜਾਵੇ ਕੋਈ ਵੀ ਵੀਰ। ਬਾਕੀ ਹਾਈਟ ਵੀ ਚੰਗੀ ਆ। ਸੂਆ ਦੂਜਾ ਸੂੰਦੀ ਆ। ਐਤਕੀ ਯਾਰ ਤੁਹਾਡੀ ਸੇਵਾ ਵੀਰੇ, ਕਿੰਨਾ ਦੁੱਧ ਤੁਸੀਂ ਚੋ ਸਕਦੇ ਆ ਜੀ, ਕਿਉਂਕਿ ਜਿਹੜੇ ਹਿਸਾਬ ਨਾਲ ਜਾਤ ਆ ਜੀ ਉਹ ਹਿਸਾਬ ਨਾਲ ਦੁੱਧ ਚੰਗਾ ਪਾਊਗੀ। ਬਾਕੀ ਸਾਂਭ ਸੰਭਾਲਦਾ ਹੁੰਦਾ। ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਾਰੰਟੀ ਹੋਊਗੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦੀ ਹੈ ਬਾਈ ਇੱਕ ਪਚਾਸੀ।
ਹੋ ਜੂ ਮਾਨਤਾਨ ਜੀ?
ਹਾਂਜੀ, ਕਰ ਲਾਂਗੇ, ਕੋਈ ਨਹੀਂ।
ਠੀਕ ਹੈ ਜੀ। ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਨਤਾਨ ਬਾਈ ਕਹਿੰਦਾ ਆਪਾਂ ਖੁੱਲਾ ਕਰ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।